ਹਾਂਜੀ, ਸਵਾਗਤ ਹੈ ਜੀ Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਵਿੱਚ ਜਿਹੜੇ ਤੁਸੀਂ ਇੱਕ ਵਹਿੜ ਦੇਖ ਰਹੇ ਆ, ਇਹ ਬਾਈ ਹੁਣਾਂ ਦੀ ਸੇਲ ਆ, ਵਿਕਾਊ ਆ। ਬਾਕੀ ਦੀ ਇਸ ਵਹਿੜ ਦੇ ਬਾਰੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਲਵਾਂਗੇ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸਰ।
ਬਾਈ, ਨਾਮ ਤੇ ਪਿੰਡ ਦੱਸ ਦਈਏ।
ਨਾਮ ਵੀਰੇ ਬੱਬੂ ਆ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਪੈਂਦਾ, ਸਿੱਧੂ ਕੋਲ ਪੈਂਦੀ ਆ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9779685335 ਆ।
ਠੀਕ ਹੈ ਜੀ, ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਵੀਰੇ, ਜਿਹੜੀ ਆਪਾਂ ਵਹਿੜ ਦੇਖਦੇ ਆ, ਕਿੰਨਵਾਂ ਸੂਆ ਜੀ ਇਹ?
ਦੂਜਾ ਮੰਨ ਲੈ, ਤੀਜਾ ਮੰਨ ਲੈ ਯਾਰ।
ਠੀਕ ਹੈ ਜੀ।
ਬਾਕੀ ਥੋੜੀ ਫਿੱਕੀ ਆ, ਲਿੱਸੀ ਆ ਥੋੜੀ ਜੀ।
ਸੂਈ ਨੂੰ ਸਮਾਂ ਜੀ?
ਸੂਈ ਨੂੰ ਸਮਾਂ ਹੋ ਗਿਆ 10 ਤੋਂ 12 ਦਿਨ ਹੋ ਗਏ।
ਬੱਚਾ ਜੀ?
ਵੱਛੀ ਆ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਆ ਭਾਂਡੇ 'ਚ ਪਾਉਣ ਵਾਲਾ ਬਾਈ?
ਦੁੱਧ ਦਾ ਆਪਾਂ 14 ਵੀ ਕਹਿ ਦਾਂਗੇ, 13 ਕਿਲੋ ਤਿਆਰ ਆ ਕੰਡੇ ਵਾਲਾ।
ਭਾਵੇਂ ਬਾਈ ਕੋਈ ਦੋ ਟਾਈਮ ਚਵਾਈ ਕਰ ਲੈ।
ਚਾਰ ਡੰਗ ਚੋ ਲੇ ਯਾਰ।
ਠੀਕ ਹੈ ਜੀ। ਓਕੇ। ਬਾਈ ਦੇ ਦੱਸਣ ਮੁਤਾਬਕ, ਹਾਂਜੀ।
ਆਹ ਕਿਹੜਾ ਵੀ ਗੱਭਣ ਆ, ਕਿਹੜਾ ਕਹਿ ਦਾਂਗੇ 18 ਦੇ ਦੂਗੀ, 20 ਲੀਟਰ ਦੇ ਦੂਗੀ।
ਸਹੀ ਹੈ ਬਾਈ।
ਸੂਈ ਸੁਆਏ ਤੇ ਪਸ਼ੂ ਦਾ ਸੌਖਾ ਆ ਜਾਂਦਾ, ਸਾਰਾ ਕੁਝ ਸਾਹਮਣੇ ਆ ਜਾਣਾ ਅਗਲੇ ਦੇ।
ਨਹੀਂ, ਸਹੀ ਹੈ ਵੀਰ। ਬਾਕੀ ਐ ਵੀਰ, ਗੱਭਣ ਤਾਂ ਬੰਦਾ ਆਪਣਾ 19 20 ਵੀ ਜਿੰਨਾ ਮਰਜ਼ੀ ਆਖ ਦੇ, ਇਹ ਕਿਹੜਾ ਵਿਚਾਰੇ ਨੇ ਬੋਲ ਕੇ ਦੱਸਣਾ ਹੁੰਦਾ। ਇਹ ਤਾਂ ਦੁੱਧ ਚਵਾਈ ਕਰਕੇ ਭਾਂਡੇ ਸਾਹਮਣੇ ਆ ਜਾਣਾਗਾ। ਬਾਈ ਕਹਿੰਦਾ ਸੂਈ ਨੂੰ 9-10 ਦਿਨ ਹੋ ਗਏ ਬਾਈ।
11-12 ਦਿਨ ਹੋ ਗਏ।
11 ਤੋਂ 12 ਦਿਨ ਹੋ ਗਏ। ਬੱਚਾ ਵੱਛੀ ਆ ਬਈ, ਵੱਛੀ ਬਹੁਤ ਚੰਗੇ ਸੀਮਨ ਦੀ, ਕੋਈ ਦੱਸਿਆ ਬਈ ਮਾਲਕਾਂ ਨੇ?
ਵੱਛੀ ਜਮਾ ਆਪਦੀ ਮਾਂ ਵੀ ਮੇਰੀ ਵੀ, ਵਹਿੜ ਵੀ ਆਪਣੀ ਪੂਰੀ ਉਹ ਆ।
ਹਾਂਜੀ, ਚੰਗੇ ਸੀਮਨ ਦੀ ਆ ਵੀ, HF ਨਸਲ ਦੀ ਵਹਿੜ ਆ। ਬੱਚਾ ਵੀ ਪੂਰਾ ਚੰਗਾ ਬੜਾ ਤੁਸੀਂ ਦੇਖ ਸਕਦੇ ਆ।
ਵੱਛੀ ਪੂਰੀ ਜਾਤ ਵਾਲੀ ਆ।
ਹੁੰਦਾ ਜੇ ਬੱਚਾ ਲਿਆਣਾ ਫਿਰ ਵੀ ਪੈਣਾ ਸੀ, ਪਰ ਇਹ ਇੱਕ ਨਾਲ ਇੱਕ ਫ੍ਰੀ ਮਿਲ ਜਾਣੀ ਆ। ਵੱਛੀ ਬਹੁਤ ਜ਼ਿਆਦਾ ਕੁਆਲਿਟੀ ਵਾਲੀ ਆ। ਬਾਈ ਕਹਿੰਦਾ ਵੀ ਦੁੱਧ ਦਾ 14 ਕਿਲੋ ਹੀ ਆ, ਭਾਵੇਂ ਕੋਈ ਵੀਰ ਆਪਦਾ ਕੰਡਾ ਬਾਲਟੀ ਨਾਲ ਲਿਆਵੇ, ਦੋ ਟਾਈਮ ਚਾਰ ਟਾਈਮ ਰੀਝ ਨਾਲ ਤਸੱਲੀ ਪਰਖ ਕਰਕੇ ਲੈ ਕੇ ਜਾਇਓ। ਬਾਕੀ ਆਪਾਂ ਸਮਾਂ ਦਿਖਾ ਦੇਣਾ ਵੀਡੀਓ ਬਣਾਉਣ ਦਾ, 2 ਵੱਜ ਕੇ ਤੇ 7 ਮਿੰਟ ਹੋ ਚੁੱਕੇ ਬਾਈ, 2:15 ਤਕਰੀਬਨ ਹੋ ਚੱਲਿਆ ਬਾਈ। ਖੋਲ ਕੇ ਲੰਬੀ ਲੈ ਚੱਲੀ। ਤੋਰਾ ਫੇਰਾ ਵਹਿੜ ਦਾ ਆਪਾਂ ਨੂੰ ਬਾਈ ਚੈੱਕ ਕਰਵਾ ਦਿੰਦਾ। ਤੋਰਾ ਫੇਰਾ ਵਹਿੜ ਦਾ ਚੈੱਕ ਕਰ ਲਿਓ। ਕੱਲੀ ਫਿੱਕੀ ਫਿੱਕੀ ਜ਼ਰੂਰ ਆ ਬਾਈ, ਸਾਹਮਣੇ ਤੁਸੀਂ ਦੇਖ ਸਕਦੇ ਆ ਕੈਮਰੇ 'ਚ। ਬਾਕੀ ਜ਼ਿਆਦਾ ਕੁਆਲਿਟੀ ਦੀ ਵਹਿੜ ਆ। ਬਾਈ ਕਹਿੰਦਾ ਆਪਾਂ ਸੂਆ ਦੂਜਾ ਮੰਨ ਕੇ ਲਈ ਆ, ਅਗਲਾ ਭੈਣ ਭਰਾ ਭਾਵੇਂ ਕਿ ਤੀਜਾ ਮੰਨ ਲੇ। ਨਾ ਤਾਂ ਇੱਕ ਸੂਏ ਨਾਲ ਬਈ ਖੀਰੀ ਬਣਨ ਲੱਗੀ ਆ ਤੇ ਨਾ ਹੀ ਬੁੱਢੀ ਹੋਣ ਲੱਗੀ ਆ। ਬਾਕੀ ਇਹਦਾ ਭਾਗਾਂ ਵਾਲੀਆਂ ਰੋਕ ਲਈ ਬਈ, ਸੁੰਦਰੀਆਂ ਸੋਹਣੀਆਂ ਲੱਗਦੀਆਂ। ਥਣ ਹਵਾਨੇ ਦੀ ਪੂਰੀ ਸਾਫ਼ ਆ, ਚਾਰ ਹੀ ਥਣ ਆ ਪੂਰੇ ਗੈਪ 'ਚ ਲੱਗਿਆ, ਪੀੜ੍ਹੀ ਦੇ ਪਾਵੇ ਵਾਂਗੂ ਦੇਖੋ। ਬਾਕੀ ਮਿਲਕ ਲਾਈਨ ਚੈੱਕ ਕਰੋ, ਬਰੀਕੀਆਂ ਦੇਖੋ ਲੇਵੇ ਤੇ ਕਿੰਨੀਆਂ ਵਹਿੜ ਦੇ, ਬਹੁਤ ਚੰਗੀ।
ਠੰਡੀ ਸੀਲ ਆ ਪੂਰੀ, ਐ ਨਹੀਂ ਵੀ ਉਹ ਵਜੂਗਾ।
ਸਹੀ ਗੱਲ ਆ ਵੀਰ, ਵੇਖੋ ਹੱਥ ਲਾ ਕੇ ਬਾਈ ਦਿਖਾਈ ਜਾਂਦਾ।
ਬਾਕੀ ਠੰਡਾ ਸੀਲ ਪਸ਼ੂ ਹੱਥ ਲਵਾਊਗਾ, ਹੋਈ ਢਾਂਡੀ ਦੇ ਹੱਥ ਕਾਹਦਾ ਲਵਾਉਣਾ।
ਨਹੀਂ, ਸਹੀ ਗੱਲ ਹੈ ਵੀਰ। ਹਾਂ ਬਈ, ਠੰਡਾ, ਇਹ ਗੱਲ ਵੀਰ ਦੀ ਮੈਨੂੰ ਬਹੁਤ ਵਧੀਆ ਲੱਗੀ। ਜਿਹੜਾ ਪਸ਼ੂ ਬਈ ਠੰਡਾ ਸੀਲ ਹੋਊਗਾ, ਉਹੀ ਹੱਥ ਲਵਾਊਗਾ, ਢਾਂਡੀ ਤਾਂ ਕੋਈ ਲਵਾਉਂਦੀ ਵੀ ਨਹੀਂ ਬਈ। ਇਹ ਗੱਲ ਮੈਂ ਜ਼ਰੂਰ ਬਾਈ ਦੀ ਬਹੁਤ ਵਧੀਆ ਲੱਗੀ ਮੈਨੂੰ। ਬਾਕੀ ਤੁਸੀਂ ਜਾਤ ਦੇਖੋ ਵਹਿੜ ਦੀ, ਪੂਰੀ ਚੰਗੀ ਜਾਤ ਵਾਲੀ ਵਹਿੜ ਆ, ਭਾਗਾਂ ਵਾਲੀ, ਬੱਚੇ ਚੰਗੇ ਪਾਉਂਦੀ ਆ। ਜੇ ਕਿਸੇ ਵੀਰ ਨੇ ਨਸਲ ਤੇ ਕੰਮ ਕਰਨਾ ਹੋਵੇ, ਉਹਨਾਂ ਲਈ ਖਾਸ ਵੀਡੀਓ ਆ ਭੈਣ ਭਰਾਵਾਂ ਲਈ। ਤੇ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾ ਦਿੰਦੇ ਆ। ਆਫ ਕੈਮਰੇ ਗੱਲ ਹੋਈ ਸੀ, ਵੀਰ ਕਹਿੰਦਾ ਮੁੱਲ ਬਿਲਕੁਲ ਜਾਇਜ਼ ਨਿੱਕਾ ਜਿਹਾ ਹੋਊਗਾ। ਬੱਚਾ ਮਗਰ ਮੈਂ ਕੱਲ ਵੱਛੀ ਮਿਲ ਜਾਣੀ ਆ। ਚੰਗੀ ਕੋਈ ਸੇਵਾ ਸੰਭਾਲ ਕਰ ਲੈ ਭੈਣ ਭਰਾ, ਆਉਂਦੇ ਸਾਲ ਨੂੰ ਨਾਲ ਹੀ ਰਲ ਜਾਣੀ ਆ।
ਬਾਕੀ ਆਪਣੇ ਬਾਕੀ ਗੰਢ ਮਰੋੜੀ ਦੀ ਆਪਣੀ ਗਾਰੰਟੀ ਹੈ ਯਾਰ।
ਠੀਕ ਆ ਬਈ।
ਮੋਟੇ ਮੋਟੇ ਧਾਰ ਪੈਂਦੀ ਹੈ, ਵਧੀਆ ਗੋਲ ਮਟੋਲ ਦੀ।
ਠੀਕ ਹੈ, ਬਾਈ ਕਹਿੰਦਾ ਵੀ ਦੁੱਧ ਤਾਂ 14 ਕਿਲੋ ਹੀ ਆ, ਭੈਣ ਭਰਾ 13 ਕਿਲੋ ਬਣ ਕੇ ਆ ਜੇ।
ਜਾਂ ਜਾਂ ਮਰਜੀ ਬੈਠਾ ਰਿਹਾ।
ਬਾਕੀ ਲੈਵਲ ਜੱਜਮੈਂਟ।
ਮੈਂ ਕਲਾਣ ਦਾ ਸਾਰਾ ਮੈਂ ਭਰਿਆ ਪਿਆ, ਨਾੜਾਂ ਨਾੜਾਂ ਨਾਲ ਲੇਵਾ ਭਰਿਆ ਪਿਆ ਚਾਰ ਚੁਫੇਰਾ।
ਸਹੀ ਗੱਲ ਆ ਬਈ, ਬਰੀਕੀਆਂ ਬਹੁਤ ਆ ਵੈੜ ਚ। ਬਾਕੀ ਥਣ ਲੈਵੇ ਦੀ ਜੱਜਮੈਂਟ ਆਪਦੇ ਉਸ ਹਿਸਾਬ ਕਰ ਲਿਓ। ਵੀਡੀਓ ਬਣਾਉਣ ਦਾ ਸਮਾਂ ਤਕਰੀਬਨ 2 ਵੱਜ ਗਏ ਤੇ 10 ਮਿੰਟ ਹੋ ਚੁੱਕੇ ਆ ਬਈ। ਬੱਸੀ ਵੇਖੋ ਤੁਸੀਂ ਪੂਰੀ।
ਬਾਕੀ ਦੁੱਧ ਤੋਂ ਪਤਾ ਲੱਗ ਜਾਂਦਾ ਬੱਚੇ ਦਾ।
ਸਹੀ ਗੱਲ ਆ ਵੀਰ, ਪੂਰੀ ਜਾਤ ਕੁਆਲਿਟੀ ਬੱਸੀ ਆ। ਚੰਗੀ ਸੇਵਾ ਸੰਭਾਲ ਕਰ ਲਿਓ, ਆਉਂਦੇ ਸਾਲ ਨੂੰ ਮਾਂ ਦੇ ਨਾਲ ਹੀ ਰਲ ਜਾਣੀ ਆ। ਬਾਕੀ ਵੈੜ ਵੀ ਬਹੁਤ ਵਧੀਆ। ਬਾਈ ਕੀ ਮੁੱਲ ਕਰਦੇ ਜਾਇਜ਼ ਆ?
ਮੁੱਲ ਫਿਰ ਜਾਇਜ਼ ਹੀ ਕਰਾਂਗੇ ਜਮਾਂ, ਬਸ ਛੋੜ ਚੱਪੇ ਵਾਲੇ ਕਰਾਂਗੇ ਬਸ, ਬਾਹਲਾ ਨਹੀਂ ਆਏ ਨਾ ਕੋਈ ਸੌਦੇਬਾਜ਼ੀ ਚ ਨਾ ਪਵੇ ਵਾਲਾ।
ਕਿੰਨਾ ਵੀਰ? ਹਾਂਜੀ।
ਬੈਠ ਤਾਂ ਆਪਣੀ ਵਿਕ ਹੀ ਜਾਣੀ ਆ ਫਿਰ ਵੀ। ਆਪਾਂ 47.5 ਦੀ ਦੇਵਾਂਗੇ।
ਠੀਕ ਹੈ ਜੀ। ਮਾਨਤਾਨ ਕਰ ਦੇਗੇ?
ਮਾਨਤਾਨ ਬਸ ਥੋੜਾ ਘਣੇ ਹੋਊ, ਬਾਹਲਾ ਨਹੀਂ ਹੋਣਾ ਵੀ ਐ ਨਹੀਂ ਵੀ ਸੌਦੇਬਾਜ਼ੀ ਵਾਲਾ ਆਪਾਂ ਜੇ 2000 ਘਟਾ ਲਾ, 3000 ਘਟਾ ਲਾ, ਉਹ ਕੰਮ ਨਹੀਂ ਹੋਣਾ।
ਸਹੀ ਹੈ ਵੀਰ। ਠੀਕ ਹੈ ਜੀ।
ਹਾਂ,
ਬਿਲਕੁਲ ਨਿੱਕਾ ਜਿਹਾ ਮੁੱਲ ਆ, 47,500 ਰੁਪਿਆ।
ਬਾਕੀ ਕੱਦ ਘਾਟ ਵਾਲੀ ਆ ਕਿਹੜਾ ਵੀ ਛੋਟੀ ਆਹ ਵੀ ਵੀਰੇ
ਬਾਕੀ ਕੱਦ ਕਾਰ ਵਾਲੀ ਵਹਿੜ ਤੁਸੀਂ ਦੇਖ ਸਕਦੇ ਆ। ਲਓ ਤੁਸੀਂ ਬਾਈ ਦੇ ਕੱਦ ਤੋਂ ਐਸਟੀਮੇਟ ਲਾ ਲਓ ਬਾਈ ਦਾ ਕੱਦ ਕਿੰਨਾ, ਤੇ ਵਹਿੜ ਦੇਖੋ ਪੂਰੀ ਵਧੀਆ, ਸਨੱਖ ਪੁਣਾ ਬਹੁਤ ਆ ਵਹਿੜ ਚ। ਲਓ ਆਪਾਂ ਫੇਸ ਕੁਆਲਿਟੀ ਚੈੱਕ ਕਰਾਉਣੇ ਆ, ਸਨੱਖ ਪੁਣਾ ਦੇਖੋ।
ਉੱਥੇ ਕੋਈ ਦਿਖਾਈ ਕਰਾ ਕੇ
ਬਾਕੀ ਚਾੜੂ ਪੂੜੀ ਲੈ ਆਹ ਦੇਖ ਲਓ ਬਾਈ।
ਨੌ ਲੜਾਈ ਕਰੀ ਜਾਂਦੀ।
ਸਹੀ ਗੱਲ ਹੈ ਵੀਰ, ਚਾੜੂ ਚਾੜੂ ਪੂਰੀ ਆ ਬਾਈ। 47,500 ਰੁਪਇਆ ਮੁੱਲ ਆ, ਜਿਹਦੇ ਵਿੱਚੋਂ ਬਾਈ ਕਹਿੰਦਾ ਮਾਨ ਤਾਨ ਜ਼ਰੂਰ ਹੋ ਜੂਗਾ। ਭੈਣ ਭਰਾ ਬੇਫਿਕਰ ਹੋ ਕੇ ਆ ਜਾਓ।
ਬਾਕੀ ਦੁੱਧ ਵੀ ਇਹਨੇ 15 16 ਤੋਂ ਤਾਂ ਬਾਹਰ ਹੀ ਜਾਣਾ।
ਸਹੀ ਹੈ ਬਾਈ, ਦੁੱਧ ਅੱਗੇ ਵੀਰ ਸੇਵਾ ਦਾ।
ਇਹ ਸੇਵਾ ਬਾਅਦ ਦੀ ਤੁਰੀ ਜਾਂਦੀ, ਰਾਵਣਾ ਨੂੰ ਬਾਅਦ ਦੀ ਤੁਰੀ ਜਾਂਦੀ ਆ।
ਠੀਕ ਹੈ ਜੀ।
ਬਾਕੀ ਕਹਿਣ ਦਾ ਗੱਲਾਂ ਨਹੀਂ।
ਬਾਕੀ ਸੱਜਣ ਸੂਆ ਸੂਆ ਨਾਗ ਆ ਬਾਈ, ਇਹ ਕਿਹੜਾ ਕੋਈ ਤੋਕਰ ਆ ਹਨਾ।
ਬਾਕੀ ਆਪਾਂ ਕਿਹੜਾ ਬਾਹਲੀ ਸੇਵਾ ਕਰਦੇ, ਨਾਰਮਲੀ ਸੇਵਾ ਦੀ ਆ।
ਸਹੀ ਹੈ ਵੀਰ, ਤੁਸੀਂ ਦੇਖ ਹੀ ਸਕਦੇ ਆ ਪੱਠੇ ਸਾਹਮਣੇ ਬਾਈ, ਸਾਈਲੈਂਸ ਤੇ ਬਸ ਤੂੜੀ ਆ।
ਚਾਰੂ ਬਹੁਤ ਆ, ਚਾਰੂ ਬਹੁਤ ਲੜਾਈ ਤੁਰੀ ਜਾਂਦੀ ਜਿਹੜਾ ਮਰਜ਼ੀ ਕਰਦਾ।
ਲਓ ਜੀ, ਕੀ ਬਾਤ ਆ।
ਬਾਕੀ ਕਹਿਣ ਦਾ ਗੱਲ ਹੈ, ਸੁੱਕੀ ਤੂੜੀ ਲੜਾਈ ਤੁਰੀ ਜਾਂਦੀ ਲੈ।
ਠੀਕ ਹੈ ਵੀਰੇ। ਸੋ ਨੰਬਰ ਸਕਰੀਨ ਤੇ ਚੱਲ ਰਿਹਾ, ਜਿਹੜੇ ਵੀ ਭੈਣ ਭਰਾ ਦੇ ਇਹ ਵਹਿੜ ਪਸੰਦ ਆ, ਤਸੱਲੀ ਪਰਖ ਤੁਸੀਂ ਕਰ ਲੈਣੀ ਆ।
ਬਾਕੀ
ਨੰਬਰ ਸਕਰੀਨ ਤੇ ਚੱਲ ਰਿਹਾ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਭੈਣ ਭਰਾ ਆਪਣੇ ਚੈਨਲ ਤੇ ਵੀਡੀਓ ਪਹਿਲਾਂ ਵੀ ਦੇਖਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਚੈਨਲ ਕੀਤਾ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਤੇ ਸਤਿਕਾਰ ਦੇਣ ਦੇ ਲਈ। ਵੀਡੀਓ ਸਬਸਕ੍ਰਾਈਬ ਚੈਨਲ ਜ਼ਰੂਰ ਕਰਿਆ ਕਰੋ, ਇੱਕ ਇੱਕ ਸਬਸਕ੍ਰਾਈਬ ਆਪਣੇ ਲਈ ਬਹੁਤ ਕੀਮਤੀ ਹੈ। ਇਹ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੱਲਦੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।